ਸਤਿ ਸ਼੍ਰੀ ਅਕਾਲ ਜੀ। ਇਹ ਮੇਰਾ ਨਾਮ ਜਸਕੀਰਤ ਸਿੰਘ ਆ, ਪਿੰਡ ਆਪਣਾ ਵਡੇਲ ਕਦੀਮ, ਸੁਲਤਾਨਪੁਰ ਲੋਧੀ ਦੇ ਨਜ਼ਦੀਕ ਹੀ ਆ ਭਾਜੀ ਹੁਣਾਂ ਦੇ। ਆਪਾਂ ਭਾਈ ਹੁਣਾਂ ਦੇ ਸ਼ਾਪ ਤੋਂ ਲਈ ਸੀ, ਆਪਣੇ ਸਪਰੇਅ ਵਾਲਾ ਪੰਪ ਲਿਆ ਸੀ, ਪਰਸੋਂ ਲੈ ਕੇ ਆਏ ਸੀ ਆਪਾਂ। ਤੇ ਇਹਨਾਂ ਦੀ ਵੀ ਚਲੋ ਅੱਜ ਫੋਨ ਕੀਤਾ ਤਾਂ ਇਹਨਾਂ ਦੀ ਸਰਵਿਸ ਬਹੁਤ ਵਧੀਆ ਆ। ਉਹ ਬਾਈ ਸਾਹਿਬ ਵੀ ਨਾਲ ਹੀ ਆਏ ਹੋਏ ਆ। ਉਹਨਾਂ ਨੇ ਸਾਰੀਆਂ ਆਪਣੇ ਨੋਜ਼ਲਾਂ ਦੀ ਐਡਜਸਟਮੈਂਟ ਕਰਕੇ, ਉੱਚਾ ਨੀਵਾਂ ਕ- ਜੋ ਵੀ ਦੇਖ ਕੇ, ਇਹਨਾਂ ਨੇ ਸਾਰਾ ਕੁਝ ਫੀਲਡ 'ਚ ਆ ਕੇ ਤੇ ਵਿੱਚ ਬਹੁਤ ਸੋਹਣਾ ਇਹਨਾਂ ਨੇ ਦੱਸਿਆ, ਗਾਈਡ ਕੀਤਾ ਤੇ ਅਸੀਂ ਇਸ ਟਾਈਮ ਖੱਤੇ 'ਚ ਹੀ ਖੜੇ ਆ। ਚਲਾਇਆ ਇਹਨਾਂ ਨੇ ਬਹੁਤ ਵਧੀਆ। ਤੇ ਬਾਕੀ ਵੀ ਆਪਣੇ ਕੋ ਹੋਰ ਵੀ ਸਾਰਾ ਸਮਾਨ ਇਹਨਾਂ ਦਾ ਸ਼ਕਤੀਮਾਨ ਦਾ ਆ, ਮਲਚਰ, ਰੂਟਾਵੇਟਰ, ਹੋਰ ਸਾਰੀਆਂ ਚੀਜ਼ਾਂ, ਤੇ ਬਾਕੀ ਹੁਣ ਪੰਪ ਲਿਆਂਦਾ। ਬਾਕੀ ਆਜੋ ਤੁਹਾਨੂੰ ਮੈਂ ਦੱਸਦਾ ਇਹਦੇ ਫੀਚਰ, ਜਿੰਨਾ ਕੁ ਮੈਨੂੰ ਪਤਾ, ਗਾਈਡ ਕੀਤਾ ਵੀ। ਇਹਦੇ ਇੱਕ ਤਾਂ ਦੋ ਟੈਂਕੀਆਂ ਆ ਜੀ, ਇਹ ਤਿੰਨ ਆ। ਇੱਕ ਹੱਥ ਧੋਣ ਵਾਸਤੇ ਆ, ਆਹ ਦੇਖੋ ਜੀ। ਇੱਕ ਨੋਜ਼ਲਾਂ ਵਗੈਰਾ ਸਾਫ਼ ਕਰਨ ਵਾਸਤੇ ਦਿੱਤੀ ਟੈਂਕੀ ਇਹਨਾਂ ਨੇ। ਇੱਕ ਤਾਂ ਨਾਰਮਲ ਉਦਾਂ ਹੁੰਦੀ ਆ ਹਨਾ। ਤੇ ਜਿਹੜਾ ਪੰਪ ਆ, ਇਹਨੂੰ ਪੰਪ ਵੀ ਦੂਸਰਾ ਆ, ਪਲੰਜਰਾਂ ਵਾਲਾ ਨੀਗਾ, ਆਪਣੇ ਪਿਸਟਨ ਵਾਲਾ, ਡਾਇਫਰਾਮ ਵਾਲਾ ਉਹ ਕਹਿ ਸਕਦੇ ਆ, ਉਹ ਇਹਨੂੰ ਇਹਨੂੰ ਪੰਪ ਲੱਗਾ ਆ। ਵੀ ਸਾਰੇ ਕਹ ਲਓ ਫੀਚਰ ਇਹ 'ਚ ਹੈਗੇ ਆ, ਬਹੁਤ ਵਧੀਆ। ਜੇ ਆਪਣੇ ਬੰਦੇ ਕਹਿੰਦੇ ਆ ਜੀ ਮਹਿੰਗਾ ਆ, ਪਰ ਮਹਿੰਗਾ ਮੁੱਲ ਮੋੜਦਾ ਆ ਇਸ ਚੀਜ਼ ਦਾ ਵੀ। ਕੱਲਾ ਉਹ ਨਾ ਦੇਖੀ ਜਾਓ ਵੀ, ਪਰ ਉਹਦੀ ਕੁਆਲਿਟੀ ਦੇਖੋ, ਸਾਰੀਆਂ ਚੀਜ਼ਾਂ ਦਾ ਬਹੁਤ ਵਧੀਆ ਆ। ਇਦਾਂ ਨਾ ਇਹ ਚੀਜ਼ ਤਾਂ ਹਰੇਕ ਕੋਈ ਵੇਚ ਲੈਂਦਾ ਆ, ਪਰ ਬਾਅਦ ਚੋਂ ਮਗਰ ਸਰਵਿਸ ਵੀ ਚਾਹੀਦੀ ਆ, ਤੇ ਉਹ ਆਪਣੇ ਆ ਭਾਜੀ ਹੁਣਾਂ ਦੀ ਸਰਵਿਸ ਬਹੁਤ ਵਧੀਆ ਆ। ਵੀ ਆ ਕੇ ਆਪਣੇ ਇਹਨਾਂ ਨੂੰ ਕਾਲ ਕਰੋ, ਉਦੋਂ ਹੀ ਬੰਦੇ ਪਹੁੰਚ ਜਾਂਦੇ ਆ। ਤੇ ਜੇ ਕਿਸੇ ਮੇਰੇ ਵੀਰ ਨੇ ਆਪਣੇ ਸ਼ਕਤੀਮਾਨ ਦਾ ਕੋਈ ਵੀ ਚੀਜ਼ ਲੈਣੀ ਹੋਵੇ, ਉਹ ਮੇਰਾ ਵੀਰ ਥਿੰਦ ਮਸ਼ੀਨਰੀ ਤੇ ਵਿਜ਼ਿਟ ਕਰੋ। ਇਹ ਭਾਈ ਹੁਣਾਂ ਦਾ ਬਹੁਤ ਵਧੀਆ ਸੁਭਾਅ ਆ, ਬਹੁਤ ਮਤਲਬ ਕਿ ਕਹਿ ਲਓ ਸਭ ਕੁਝ ਓਕੇ ਆ, ਵੀ ਉੱਥੋਂ ਤੁਸੀਂ ਮਸ਼ੀਨਾਂ ਲਓ। ਧੰਨਵਾਦ ਜੀ।